ਹਰਦੀਪ ਸਿੰਘ ਹੈ ਜੀ ਨਾਮ ਤੇ ਮੇਰਾ ਪਿੰਡ ਆ ਫਰੀਦਪੁਰ।
ਹਾਂਜੀ,
ਆਹ
ਕਿਵੇਂ ਵਾਪ ਵਾਪਰਿਆ?
ਸਰ, ਅਸੀਂ ਪਿੰਡੇ ਘਰੇ ਆਪਦੇ ਕੰਮ ਕੁੰਮ ਕਰਦੇ ਸੀਗੇ ਜੀ। ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ। ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ, ਇਹ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਸੀ ਇਹ 'ਚ। ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਇਹ ਮਤਲਬ ਓਵਰ ਸੀ ਬੱਸ?
ਹਾਂਜੀ, ਕੀ ਹਾਲ ਨੇ ਬਈ? ਹੋਰ ਠੀਕ ਹੋ ਜੀ?
ਸਰ, ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਾਤੋਂ।
ਉਹ ਭਰਾ, ਇੱਧਰ ਆ ਮਾੜਾ ਜਿਹਾ।
ਨਹੀਂ, ਓਵਰ ਸੀ ਬੱਸ ਦਾ
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਆ ਬੰਦ ਕਰ ਦੇ ਬੋਤਲ।
ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ।
ਸੌ ਤੋਂ ਉੱਪਰ ਸਵਾਰੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੰਨੇ ਕੁ ਵਜੇ ਦੀ ਗੱਲ ਆ?
ਸਰ, ਮੱਲੇ ਵਾਲੇ ਤੋਂ patiala ਜਾਂਦੀ ਆ ਜੀ।
ਸਾਢੇ।
ਤੁਸੀਂ ਦੇ- ਅ, ਆ ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ ਦੇਖਿਆ?
ਮੇਨ ਕਾਰਨ ਕੀ ਹੋਇਆ?
ਸਰ, ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ। ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ।
ਕਿੰਨੇ ਕੁ ਸੀਗੇ ਇੱਥੇ ਲੱਗਿਆ?
ਉਹਦੇ ਬ- ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼, ਉਹਨਾਂ ਨੂੰ ਭੇਜਿਆ।
ਕਿੰਨ ਕਿੰਨੇ ਕੁ ਇੰਜਰਡ ਹੋਏ ਨੇ?
ਸਰ, ਘੱਟੋ ਘੱਟ ਤੀਹ ਚਾਲੀ ਹੈਗੇ ਨੇ ਜੀ।
ਹਾਂ ਹਾਂ, ਇੱਕ ਪਿੰਡ ਵਾਲੇ ਨੂੰ ਲਾ ਪੁੱਛ ਲੈਂਦੇ ਆ।
ਤੀਹ ਚਾਲੀ ਇੰਜਰਡ। ਕੀ ਨਾਮ ਹੈ ਜੀ ਆਪਣਾ?
ਆਪਣਾ ਚਰਨ ਸਿੰਘ ਜੀ।
ਚਰਨ ਸਿੰਘ ਦੀ, ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ?
ਸਰ, ਜਦ ਅਸੀਂ ਭੱਜੇ ਉਧਰੋਂ ਆਏ ਆ, ਉਹਦੇ ਬੱਸ ਪਲਟੀ ਵੀ ਗਈ, ਸਵਾਰੀਆਂ ਸੀ ਮੂਹਰੋਂ ਟਰੱਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਬੈਗ ਦੀ ਬੈਗ ਫੋਨ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਬੈਗ ਦੀ ਮੋਬਾਈਲ ਫੜਾਏ ਨੇ ਜੀ।
ਲੱਗਿਆ ਜੀ ਕੁਝ ਪਤਾ? ਇਹ ਆ ਆ
ਚੱਪਲ।
ਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ।
ਇਹ ਕਿਵੇਂ ਹਾਦਸਾ ਵਾਪਰਿਆ, ਕੁਝ ਪਤਾ ਲੱਗਿਆ?
ਆ ਬੰਦ ਕਰ ਲਓ।
ਹਾਦਸਾ ਦਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜ਼ਿਆਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ, ਪਰ ਇਹ
ਹੂੰ ਹੂੰ
ਆ ਰਿਹਾ ਇੱਕ ਮਿੰਟ।
ਓਵਰਲੋਡ ਜ਼ਿਆਦਾ ਰਹਿੰਦੀ ਹੈ ਗੱਡੀ। ਇੱਕ ਸੌ ਚਾਲੀ ਚਾਲੀ ਇਹ 'ਚ ਸਵਾਰੀਆਂ ਹੁੰਦੀਆਂ ਨੇ। ਇੱਕ ਸੌ ਚਾਲੀ ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ, ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ।
ਹਾਂ, ਕੀਤਾ ਮੈਨੇ ਪਹਿਲਾਂ।
ਬਵੰਜਾ ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ।
ਹੂੰ
ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ।
ਹਾਂ, ਓਵਰਲੋਡ ਕਰਕੇ ਇੱਕ ਸੌ ਅਠੱਤੀ ਅਠੱਤੀ ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ, ਪੰਦਰਾਂ ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦੀ ਡਰਾਈਵਰ ਪੀਸੀ ਤਿੰਨ ਦਰਸ਼ਨ ਦੀ। ਹਾਂਜੀ, ਇਹਦਾ ਪੜਾ ਟੁੱਟਣ ਕਾਰਨ ਇਹ ਗੱਲ ਹੋਈ ਹੈ।
ਫਿਰ ਅ, ਜਿਹੜੀ ਅਣਗਹਿਲੀ ਤਾਂ ਮਤਲਬ ਅ, ਜਿਹੜੇ ਹਾਂ ਮੈਂ
ਮਹਿਕਮੇ ਦੀ ਹੈ ਜੀ, ਧੱਕਾ ਕਰਦੀ ਹੈ ਸ਼ਰੇਆਮ। ਬਵੰਜਾ ਸੀਟਾਂ ਪਾਸ ਹੈ ਬਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ?
ਥੱਲੇ ਤਾਂ ਕਰ ਤੂੰ ਉਹ ਪਾ ਬਸ।
ਕਿੰਨੀ ਕਪੈਸਿਟੀ ਹੋਣੀ ਚਾਹੀਦੀ ਹੈ, ਦੱਸੋ ਤੁਸੀਂ ਮੈਨੂੰ।
ਮੈਂ ਕਰਾਂ
ਕੀ ਹੋਇਆ?
ਸਰ, ਰੋਡ
ਉਹ ਆਏ ਤਾਂ ਹੈਗੇ ਨੇ।
ਬਾਰੀ ਸਾਈਡ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ, ਬਿਲਕੁਲ ਬਾਰੀ ਖੜਾ ਸੀ ਟਾਕੀ ਦੇ ਵਿੱਚ ਆਪਣੇ ਬਾਰੀ ਮੈਂ ਬੰਦ ਕਰ ਲਈ,
ਮਸ਼ੀਨ ਤੇ ਯਾਰ ਕਨੈਕਟਰ ਦੀ ਨਾਲੇ ਕੈਸ਼ ਤੀ।
ਕੋਈ ਗੱਡੀ ਦਾ ਥੱਲੇ।
ਤੇਲ ਲੱਗਣਾ ਹੁੰਦਾ ਤੇ ਟਿਕਟਾਂ ਕੱਟ ਰਹੇ।
ਹੂੰ ਹੂੰ।
ਮੈਂ ਚਾਰ ਪੰਜ ਟਿਕਟਾਂ ਕੱਟਣੀਆਂ ਨੇ, ਗੱਡੀ ਨੇ ਬੈਲੈਂਸ ਆਪਦਾ ਖੋ ਲਿਆ।
ਹਾਂ ਹਾਂ
ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ, ਫਿਰ ਤਾਂ ਬਹੁਤ ਨੁਕਸਾਨ ਹੋਣਾ ਸੀ।
ਵੀ ਕਮਾਣੇ ਕਮੂਣੇ ਟੁੱਟੇ ਨੇ, ਪਤਾ ਲੱਗਿਆ?
ਕਮਾਣੀਆਂ ਟੁੱਟੀਆਂ ਸਰ ਇਹਦੀ।
ਅੱਛਾ, ਅ, ਕਹਿੰਦੇ ਸ- ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ, ਰੂਟ ਇੱਕ ਆ ਇਹ।
ਕਿੰਨੀ
ਹਾਂ, ਇਹ ਸਵਾਰੀ ਵੀ ਬਹੁਤ ਹੀ ਸੌ ਤੋਂ ਉੱਪਰ ਦੀ ਸਵਾਰੀ ਇੱਕ ਸੌ, ਹਾਂ, ਇੱਕ ਸੌ ਦਸ ਵੀ ਤਾਂ ਹੋਣੀ ਸਵਾਰੀ।
ਸੌ ਤੋਂ ਕਹਿੰਦੇ ਇੱਕ ਸੌ ਤੀਹ ਪੈਂਤੀ ਚਾਲੀ ਹੈਗੇ।
ਇਹ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ?
ਇਹ ਸਰ ਮੱਲੇ ਵਾਲ patiala ਸੱਤ ਦਸ ਤੇ ਜਾਂਦੀ ਹੈ patiala ਤੋਂ ਮੱਲੇ ਵਾਲ ਤੇ
ਹਾਂਜੀ, ਕੀ ਹਾਲ ਨੇ ਬਈ?
ਅੱਜ ਦੀਆਂ ਸਵਾਰੀਆਂ ਕਿੰਨੀਆਂ ਸੀ?
ਹੋਰ ਠੀਕ ਹੋ ਜੀ?
ਹੋਣਗੇ ਸਰ ਸੌ ਦੇ ਉੱਪਰ ਹੋਣਗੇ।
ਉਹ ਭਰਾ, ਇੱਧਰ ਆ ਮਾੜਾ ਜਿਹਾ।
ਸੌ ਤੋਂ ਉੱਪਰ।
ਬਾਕੀ ਮੈਂ ਮਸ਼ੀਨ ਲੱਭ ਰਿਹਾ, ਮੇਰੀ ਮਸ਼ੀਨ ਖੋ ਗਈ, ਉਹ ਜੀ ਤੇਲ ਨਿਕਲਿਆ ਉਹ ਮਸ਼ੀਨ 'ਚ।
ਆ ਬੰਦ ਕਰ ਦੇ ਬੋਤਲ।
ਤੇ ਕਿੰਨੀਆਂ ਕੁ ਇੰਜਰਡ ਨੇ ਤੁਹਾਡੇ, ਕਿੱਥੇ ਕਿੱਥੇ ਸੱਟਾਂ ਲੱਗੀਆਂ?
ਇਹ ਕਿੰਨੇ ਕੁ ਵਜੇ ਦੀ ਗੱਲ ਆ?
ਸਰ, ਇੱਕ ਕੁੜੀ ਦੇ ਸੱਟ ਲੱਗੀ ਆ ਕਾਫੀ, ਮੇਰਾ ਡਰਾਈਵਰ ਸਾਹਿਬ ਉਹ ਨਾਭੇ ਨੇ।
ਸਾਢੇ। ਮੇਨ ਕਾਰਨ ਕੀ ਹੋਇਆ?